ਕਿਰਨ ਦੀ ਦਾ ਆਇਆ ਫੋਨ, ਸੰਦੀਪ ਕਰਨ ਡਈ ਗੱਲ। ਕਿਰਨ, ਤੂੰ ਨਹੀਂ ਗਈ ਸੀ ਰੋਟੀ ਖਾਣ?
ਅੱਛਾ। ਲਾ ਲੈਂਦੀ, ਮੇਰਾ ਸਮਾਨ ਵੀ ਨਹੀਂ ਰਹਿਣ ਦਿੰਦੀ ਸ਼ੀਸ਼ਿਆਂ ਤੇ।
ਅਸੀਂ ਤਾਂ ਹੱਸ ਡਏ ਆ ਸੁਣਨ ਬਾਬਾ ਜੀ ਦਾ, ਚਾਰ ਸਾਹਿਬਜ਼ਾਦਿਆਂ ਦਾ ਤੇ ਨਾਲੇ ਬੰਦਾ ਸਿੰਘ ਬਹਾਦਰ ਦਾ। ਇੱਧਰ ਆ ਹਰਗੁਣ ਸੌਂ ਗਈ ਆਪਣੇ ਦਾਦੇ ਨਾਲ, ਮੰਮੀ ਵੀ ਜਾਗਣ ਡੇ, ਸੰਦੀਪ ਵੀ, ਮੈਂ ਵੀ। ਬਾਰਿਸ਼ ਫੇਰ ਆ ਗਈ ਹੈ, ਬਾਰਿਸ਼ ਫੇਰ ਆ ਗਈ ਮੰਮੀ। ਅੱਜ ਤਾਂ ਸਵੇਰ ਸਵੇਰ ਦੀ ਨਹੀਂ ਰੁਕਣ ਡਈ, ਰਾਤ ਹੁੰਦੀ ਰਹਿਣੀ ਵੇਖੀ। ਹੈਂ? ਹਾਂ ਹਾਂ, ਕਹਿੰਦੀ ਵੀ ਦਵਾਈ ਕੌੜੀ ਹੈ। ਆਹ ਦਵਾਈ ਹੈ ਨਾ ਮੇਰੇ ਹੱਥ 'ਚ, ਤੇ ਕਹਿੰਦੀ ਵੀ ਦਵਾਈ ਕੌੜੀ ਹੈ। ਕੌੜੀ ਆ। ਹਾਂ, ਨਹੀਂ ਪੁੱਤ, ਤੂੰ ਨਹੀਂ ਖਾਣੀ। ਨਾ ਨਾ। ਆ ਮੈਂ ਕਹਾ ਹਾਂ। ਕੋਈ ਆ। ਕੀ ਕਰਾਂ ਹਰਗੁਣ, ਕੀ ਕਰਾਂ? ਕਹਿੰਦੀ ਮੇਰੀ ਵੀਡੀਓ ਬਣਾ। ਮੈਂ ਨਹੀਂ ਬਣਾਉਣੀ ਤੇਰੀ ਵੀਡੀਓ। ਵੇਖਿਓ ਵੇਖਿਓ, ਮੈਂ ਨਹੀਂ ਬਣਾਉਣੀ ਨਾ, ਬਣਾਉਣ ਡਿਆ ਵਾਂ। ਇਹ ਹੈ ਕਿ ਨਹੀਂ ਰੌਣਕ ਹੀ ਆ ਤੇ। ਡਿੱਗ ਪੈਣਾ ਪੁੱਤ, ਡਿੱਗ ਪੈਣਾ ਧੀਏ। ਘੁੰਮੀਦਾ ਨਹੀਂ ਹੁੰਦਾ ਏਦਾਂ, ਸਿੱਧਾ ਡਾਂਸ ਕਰ ਲੈ। ਘੁੰਮਣਾ ਘੁੰਮਣਾ ਵੀ ਚੰਗਾ, ਚੱਕਰ ਆਉਣਗੇ ਮੇਰੀ ਧੀ ਨੂੰ। ਕਹਿੰਦੀ ਚੀਜ਼ ਲੈਣ ਜਾਣਾ, ਹੁਣੇ ਲੈ ਕੇ ਆਇਆ ਸੀ। ਰੋਣ ਡਈ, ਡੈਡੀ ਨੇ ਆਦਤ ਪਾਤੀ ਆ। ਬਸ।
ਆਹ ਅਜੇ ਵੀ ਇੱਕ ਪੈਕਟ ਦਾ ਖੁੱਲ੍ਹਾ ਪਿਆ ਸੀ। ਸਾਗ ਪਾਇਆ ਉਹਨਾਂ ਨੇ ਡੱਬੀ 'ਚ।
ਆਹ ਲੈ ਜਾ, ਕਿੰਨਾ ਬਣਿਆ ਪਿਆ।
ਹਾਂ, 200 ਲਿਆਂਦਾ ਉਹਨੇ।
ਦਾਦੀ ਨੂੰ ਬਾਏ ਕਰ ਦੋ। ਬਸ ਹੁਣ ਪਾਤੀ ਦਵਾਈ ਮੂੰਹ 'ਚ। ਜਿੱਦਾਂ ਅਸੀਂ ਕੋਈ ਵੀ ਦਵਾਈ ਖਾਂਦੇ ਨਾ ਤੇ ਕਹਿੰਦੀ ਆ ਵੀ ਮੈਨੂੰ ਦਿਓ ਕੱਢ ਕੇ, ਮੇਰੇ ਹੱਥ 'ਤੇ ਦਵਾਈ ਰੱਖੋ ਤੇ ਮੈਂ ਸਾਰਿਆਂ ਦੇ ਮੂੰਹ 'ਚ ਪਾਉਂਦਾ। ਹੁਣੇ ਸੰਦੀਪ ਦੇ ਮੂੰਹ 'ਚ ਡਈ ਦਵਾਈ ਪਾਉਣ ਇਹ ਬੇਬੇ ਸਾਡੀ।
ਚੱਲ ਗਏ? ਟੋਪੀ ਤੇ ਤੂੰ ਲਾਹ ਲੈਣੀ ਆ ਤੇ। ਕਿੱਥੇ ਆ ਟੋਪੀ ਧੀ ਦੀ? ਆਹ ਈ ਓ। ਹਾਂ, ਹਾਂ, ਹਾਂ। ਲਿਆ ਪਾਵਾਂ, ਲਿਆ ਇੱਧਰ। ਮੈਂ ਪਾਵਾਂ। ਹੈਂ? ਪਹੁੰਚ ਗਏ ਅਸੀਂ ਸਲੂਨ। ਉਹਦੇ ਹੋ ਗਿਆ ਐਸ਼ ਕਰ ਕਿ ਨਹੀਂ? ਫੇਰ ਕਰਨਾ ਹੈ?
ਅਰੇ ਕਰਨਾ ਇੱਥੇ ਵੀ ਉਹਨੇ ਨੀਲ ਲਿਆ ਕੇ ਰੱਖਿਆ।
ਹੈਂ? ਨੀਲ? ਹੋ ਗਿਆ।
ਕਲਰ ਨਹੀਂ ਹੋਣਾ।
ਹਾਂ, ਘੁੰਮਣ ਡਈ ਗਲੀ ਗੁਆਂਢ ਸਾਰਿਆਂ ਨੂੰ ਮਿਲਣ ਡਈ। ਮੈਂ ਗਲੀ ਗੁਆਂਢ ਦੇ ਸਾਰਿਆਂ ਨੂੰ ਮਿਲਣ ਡਈ ਵਾਰੀ ਵਾਰੀ। ਹੋ ਗਈ। ਕਿਉਂ ਕਰੋ ਚੈੱਕ ਭਰਾ ਦੇ ਵਾਲ। ਇੱਕ ਵਾਰੀ ਵਾਲਾਂ 'ਚ ਹੱਥ ਮਾਰਨਾ ਆ।
ਆਹ ਭਾਜੀ, ਕਿੰਨੇ ਸਮੂਥ ਹੋਏ ਆ।
ਹੁਣ ਕਲਰ ਹੋਇਆ ਜੀ ਐਸ਼।
ਐਸ਼ ਕਲਰ ਆ। ਹਾਲੇ ਥੋੜਾ ਜਿਹਾ ਪ੍ਰੋਸੈਸ ਰਹਿ ਗਿਆ, ਨਹੀਂ ਉਹ।
ਜਦੋਂ ਲੱਥ
ਜਦੋਂ ਲੱਥ ਗਏ ਨਾ, ਉਦੋਂ ਅਸਲੀ ਪ੍ਰੋਸੈਸ ਹੋਣਾ।
ਨਹੀਂ ਲੱਥਦੀ ਭਾਈ, ਨਹੀਂ ਲੱਥਦੀ ਯਾਰ।
ਸਹੀ ਗੱਲ ਆ।
ਵੇਖ ਕੇ ਬਾਬੂ ਫਿਰ ਆਪੇ।
ਨਹੀਂ, ਨਹੀਂ, ਹੁਣ ਸਹੀ ਆ, ਨਹੀਂ, ਹੁਣ ਬਹੁਤ ਵਧੀਆ ਜਚਣ ਡਿਆ ਭਰਾ ਪੂਰਾ।
ਹੁਣ ਸਹੀ ਨਾ ਭਾਜੀ?
ਤੇ ਲੰਬਾਈ ਵੀ ਥੋੜੀ ਛੋਟੀ ਕਰਾਂ।
ਹਾਂਜੀ, ਨਹੀਂ ਕਰਨੀ ਹੈ। ਇਹ ਭਾਜੀ ਨੇ ਕੀਤਾ ਮੇਰਾ ਕਲਰ। ਇਹਨਾਂ ਦੇ ਮਾਲ ਦਾ ਕੈਮਰਾ।
ਹੈਲੋ।
ਤੂੰ ਮੇਰੇ ਜਿੱਦਾਂ ਕੀਤਾ, ਮੈਂ ਵੀ ਤੇਰੇ ਉਦਾਂ ਕਰਤਾ।
ਨਹੀਂ, ਕੱਲ ਇਹਨਾਂ ਕਰਾਇਆ?
ਨਹੀਂ, ਮੈਂ ਵੀ ਇਹਦਾ ਸਿਰ ਹੀ ਪੂਰਾ ਚਿੱਟਾ ਕੀਤਾ ਜਿੱਦਾਂ ਇਹਨੇ ਮੇਰਾ ਕੀਤਾ, ਪਰ ਮੈਂ ਬਚਾਤਾ ਫਿਰ ਵੀ ਮੈਂ ਹੀ।
ਨਹੀਂ, ਨਹੀਂ, ਸਹੀ ਹੈ, ਸਹੀ, ਮਾੜੇ ਲੱਗਣੇ ਆ, ਪੂਰੇ ਗੋਰੇ ਲੱਗਣੇ ਭਾਈ ਤੁਸੀਂ। ਕਹਿੰਦੀ ਗੁਬਾਰਾ ਚਾਹੀਦਾ ਹੈ, ਗੁਬਾਰਾ ਤਾਂ ਹੈ ਨਹੀਂ, ਫਿਰ ਇਹਨੂੰ ਆ ਗਲਵਜ਼ ਫੁਲਾਤਾ ਆ। ਹੋਰ ਪਾੜ ਜਾਣਾ ਹੀ ਹੁਣ। ਹਰਗੁਣ ਤਾਂ ਸੌਂ ਗਈ ਹੈ ਹੁਣ ਮੇਰੀ। ਬਾਹਰ ਇੱਥੇ ਬਾਰਿਸ਼ ਕਰਕੇ ਪਾਣੀ ਖਲੋਤਾ ਵਾ, ਪਰ ਇਹ ਵੀ ਆਪਾਂ ਨੂੰ ਮੌਜ ਆ, ਆਪਾਂ ਨੂੰ ਕੋਈ ਚੱਕਰ। ਆਪਣਾ ਰਸਤਾ ਜਿਹੜਾ ਇਹ ਇੱਥੋਂ ਉੱਚਾ ਹੀ ਆ ਵੀ, ਇੱਧਰੋਂ ਜਦੋਂ ਰੋਡ ਤੋਂ ਸਿੱਧਾ ਆਈਦਾ, ਇਹ ਸੁੱਕਾ ਹੀ ਆ ਸਾਹਮਣੇ ਇੱਧਰ ਨੂੰ। ਐ ਨੂੰ ਬਸ ਦੋਨਾਂ ਸਾਈਡਾਂ ਤੇ ਪਾਣੀ ਬਾਕੀ। ਆਹ ਰਾਜੇ ਦੀ ਫੋਟੋ ਬਣਾ ਤੀ ਉਹਨੇ ਉੱਪਰ ਉਹ। ਸਲੂਨ ਤੇ ਲਾਈਟ ਆਫ ਹੋ ਗਈ ਹੁਣ ਤੇ ਹੁਣ ਚਾਹ ਲੱਗੀ ਹੈ ਬਣਨ, ਚਾਹ ਲੱਗੇ ਆ ਪੀਣ। ਡਏ ਨੇ, ਸਾਰਾ ਸਟਾਫ ਚਾਹ ਬਣਾਉਣ ਡਿਆ। ਹਾਂ।
ਉਹਨਾਂ ਨੇ ਆਪਣੇ ਵਾਸਤੇ ਰੱਖੇ ਦੋ ਹੀ ਆ।
ਉਹ ਸਾਰਿਆਂ ਜੋਗੀ ਆ। ਨਾ, ਨਾ, ਸਾਰਿਆਂ ਜੋਗੀ ਆ। ਅੱਜ ਤੇ ਭਰਾ ਦੀਆਂ ਦਹੇ ਉਂਗਲਾਂ ਘਿਓ ਚ। ਅੱਜ ਭਰਾ ਪਕੌੜੇ ਖਾ ਕੇ ਆਇਆ ਕਿ ਨਹੀਂ? ਹੈਂ?
ਤੁਸੀਂ ਮੂੰਹ ਵੱਲ ਵੇਖਣਾ।
ਸਹੀ ਗੱਲ, ਮੈਂ ਉਡੀਕਣ ਡਿਆ ਵਾਂ, ਮੈਂ ਲਿਆਉਣਗੇ ਕੁਛ। ਅਸੀਂ ਆਪਣੇ ਪੈਸਿਆਂ ਦਾ, ਅਸੀਂ ਇਹਨਾਂ ਦੇ ਆਸਤੇ ਕਮਾਉਣਾ, ਪੈਸਿਆਂ ਦਾ ਮੰਗਾ ਲੈਂਦੇ।
ਅਸੀਂ ਵਿਆਹ ਜਾ ਕੇ ਇਹਨਾਂ ਨੂੰ ਪੁੱਛਣਾ ਥੋੜ੍ਹਾ ਨਾ, ਕਦੇ ਅਸੀਂ ਵੀ ਜਾਵਾਂਗੇ ਵਿਆਹ ਤੇ।
ਆਉਣ ਲੱਗਾ, ਆਉਂਦਾ। ਚਲੋ।
ਤੇ ਸੁੱਟ ਲੈ, ਕਿੱਧਰ ਨੂੰ ਸੁੱਟ ਦਿੰਦਾ ਈ ਇਹ। ਫੜ, ਆ ਗਿਆ, ਆ ਗਿਆ, ਫੜ ਲੈ, ਫੜ ਲੈ, ਫੜ ਲੈ, ਚੱਕ ਲੈ, ਲੈ ਇੱਥੇ, ਇੱਥੇ ਰੋਜ਼ ਫੇਰ ਮੈਂ ਸੁੱਟਦਾ ਪੁੱਤ। ਉੱਥੇ ਤੇ ਰਿਹਾ ਵਾ, ਤੂੰ ਥੱਕ ਜਾਣਾ ਫਿਰ। ਮੈਂ ਤੇਰਾ ਭਲਾ ਸੋਚਦਾ। ਆ ਲੈ, ਇਹ ਚੱਲ ਫੜ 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 ਲੈ। ਥੱਕ ਗਿਆ? ਚੱਲ ਕੋਈ ਨਹੀਂ, ਬਸ ਫਿਰ। ਆਪਣੇ ਸਲੂਨ ਤੇ ਲਾਈਟ ਆਫ ਹੋ ਗਈ ਤੇ ਆਇਰਨਿੰਗ ਚੱਲ ਰਹੀ ਆ ਘਰੇ। ਉਹਨੇ ਆ ਵੀ ਜਾਣਾ ਬਿੱਲੀ ਨੇ, ਵੇਖੀ ਸਹੀ। ਹੈਂ?
ਛੱਡ ਦੇ ਹਰਗੁਣ।
ਮੈਡਮ, ਤੁਸੀਂ ਨਾ ਹੁਣ ਨੈਕ ਨਾਲ ਠੀਕ ਆ ਲਾਇਓ। ਇੱਕ ਜਗ੍ਹਾ ਠੀਕ ਆ, ਫਿਰ ਇਹ
ਆ ਜਾਂਦੀ ਇਹ, ਖਲੋਇਆ ਯਾਰ।
ਫਿਰ ਇਹਨੂੰ ਭੱਜਣ ਰਾਹ ਨਹੀਂ।
ਰੋਜ਼ਾ ਮੈਂ ਮਾਰਾਂ ਆਵਾਜ਼ ਫਿਰ। ਆਈ ਬਿੱਲੀ, ਬਿੱਲੀ ਆਈ ਜਰਾ। ਸੱਦਾਂ? ਲੈ ਆ ਬਿੱਲੀ ਆਈ।
ਝੂਠ।
ਝੂਠ ਕਿਉਂ?
ਜਾਈਏ।
ਝੂਠ ਹੀ ਇੱਥੇ ਆ ਵੀ ਜਾਂਦੀ ਹੁੰਦੀ। ਨਹੀਂ ਬੋਲਦੀ? ਚੱਲ ਠੀਕ ਆ।
ਝੂਠੀ।
ਕਹਿ ਕੋਈ ਗੱਲ ਨਹੀਂ, ਆ ਜੂਗੀ।
ਕਿਉਂ ਆ ਵੀ ਜਾਣਾ? ਹਾਏ ਆ ਗਈ, ਹਾਏ ਆ ਗਈ। ਨਹੀਂ, ਨਹੀਂ ਆਈ। ਹਾਂ ਹਾਂ, ਝੂਠ ਹੀ ਬੋਲਦੇ ਆ, ਕਹਿੰਦੇ ਬਿੱਲੀ ਆ ਗਈ। ਕਿੱਥੇ ਆਈ? ਆ ਕੋਠੇ ਤੇ ਬਿੱਲੀ ਹੈਗੀ। ਹਾਂ, ਕਹਿੰਦੇ ਦੀਪ ਦੀ ਧੀ ਬੜੀ ਚੰਗੀ ਆ। ਹੈਂ? ਲੈ ਉਹ ਭੱਜ ਗਈ ਵੇਲਾ। ਕੰਡੀ ਆ ਜਾਣਾ ਬਿੱਲੀ ਨੇ, ਵੇਖੀ।
ਜ਼ਿਆਦਾ ਲੱਗਦੀ ਕਿ ਨਾਰਮਲ ਲੱਗਦੀ?
ਲੈ, ਹਾਏ ਹਾਏ।
ਉਹ ਭੁੰਜੇ ਨਾ ਪਿਆ ਠੰਡੇ ਥਾਂ, ਠੰਡੇ ਥਾਂ ਤੇ
ਚੀਜੀ ਉਹ ਪੁੱਤ ਪਲੇਟ ਚ ਪਾ ਦਿੱਤੀ ਉਹ ਵੀ ਤੈਨੂੰ। ਹੈਂ? ਕੀ ਆਂਦੀ? ਟੋਫੀ ਦੇ।
ਆਹੋ, ਆਂਦੀ ਸਿੱਧੀ ਆਂਦੀ।
ਮੰਮੀ ਗਈ ਸੀ ਕਿਰਨ ਦੀਦੀ ਵੱਲ, ਉਧਰ ਦੇ ਆਏ ਸਾਗ। ਖੁਸ਼ ਹੋਈ ਹੋ? ਅੱਛਾ, ਤਾਂ ਉੱਠ ਪੁੱਤ, ਤਾਂ
ਠੰਡ ਲੱਗ ਜਾਂਦੀ ਤੈਨੂੰ।
ਖਲੋਇਆ ਫਿਰ ਮੈਂ ਹਰਗੁਣ, ਫਿਰ ਮੈਂ ਜੇ ਉੱਠ ਖਲੋਤਾ ਨਾ ਮੈਂ ਆ ਵੇਖ ਲਓ ਇਹਨੂੰ ਇੱਕ ਮਿੰਟ। ਅੱਛਾ ਅੱਛਾ, ਹਾਂ, ਕਦੀ ਆਵਾਜ਼ ਆਉਣ ਡਈ।
ਉਹ ਲੋਕ ਲਾਇਆ ਆਪਣਾ।
ਅੱਛਾ ਅੱਛਾ ਅੱਛਾ
ਸੋਹਣੇ।
ਅੱਛਾ, ਰਬੜ ਬੈਂਡ ਆ। ਮੈਂ ਕਿਹਾ ਨਹੀਂ ਨਹੀਂ, ਮੈਂ ਝੂਠ ਨਹੀਂ ਬੋਲਦਾ, ਮੈਂ ਕਿਹਾ ਜੂੜੇ ਤੇ ਜਾਲੀ ਪਾਉਣ ਵਾਲੀ ਆ। ਅੱਛਾ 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 ਅੱਛਾ,
ਉਹ ਚ ਤਾਂਬਾ ਨਾ ਹੁੰਦਾ ਇੱਕ ਚ।
ਹੂੰ, ਚੱਲੀਏ।
ਲੈ ਵੀ ਪਪੀਤਾ ਖਾ ਲਓ। ਚੱਲੀਏ।
ਹਾਂ।
ਉਹਨਾਂ ਨੂੰ ਮੁੰਡਿਆਂ ਨੂੰ ਦੇ ਦਈਏ।
ਲੁਟਿਆ ਈ ਕੁਝ ਇਸ ਤਰ੍ਹਾਂ ਏ।
ਕਿੱਥੇ ਆ?
ਉਹ ਕੁੜੀ ਸਹਿਮ ਗਈ।
ਟੱਪਾ ਟੱਪਾ।
ਦੁੱਧ ਪੀ ਲੋ, ਚਲੋ।
ਵੇਖੋ, ਚੈੱਕ ਕਰ।
ਆਪ ਕੋਸਾ ਵੇਖ ਕੀਤਾ Sandeep,
ਚੱਲ, ਕਿਹੜਾ ਪੀਣਾ?
ਨਾਲੇ ਡੱਬਿਆ ਤਿਲਾਂ ਦੀ
ਤਾਈ ਇਹਦੇ ਵਾਲ ਸਾੜਨ ਨੂੰ ਡੱਬੀ ਲੈ ਕੇ।
ਸਾਨੂੰ ਫਰਸ਼ਾਂ ਉੱਤੋਂ ਇਸ ਤਰ੍ਹਾਂ ਏ। ਧਾਰ ਕਦੇ ਤੂੰ ਸੁਣ ਕੇ ਜੇ ਇਸ ਤਰ੍ਹਾਂ ਏ। ਇੱਥੇ ਕੀ ਕਹਿਣ ਡਿਆ ਸੀ?
ਜੀ ਕਰਦਾ ਪਾਣਾ ਰੱਖ ਕੇ ਨਾ ਤੇ ਛਡਾਈ ਜਿਹੜੀ ਮੈਂ ਮਗਰ ਹੈ ਤੇਰੇ ਪਿੱਛੇ ਨਾ ਇੰਨਾ ਚਿਰ ਬਰਬਾਦ ਕੀਤਾ।
ਆ
ਹੁਣ ਮੌਕੇ ਕਿਹਾ ਤਾਂ ਮੈਂ ਤੇਰੇ
ਆ ਸਹੀ ਗੱਲ। ਹੁਣ ਕਹਿੰਦਾ ਨਹੀਂ, ਆ ਵਿਆਹ ਨਹੀਂ ਹੋਣਾ ਆਪਣਾ ਹੁਣ। ਆ ਸਹੀ ਗੱਲ ਉਦੋਂ ਆ ਉਹ 5 ਮਿੰਟ ਦਿਲ ਤੋੜ ਕੇ ਉਹ ਜਾਂਦੀ ਰਹੀ, ਲੈ ਉਹ ਗਈ ਅਗਲੀ।
ਆਹ ਫਲਾਣਾ ਵੀ ਬੰਦੇ ਭਾਜੀ ਕੀ ਬੀਤਦੇ ਜਦੋਂ ਮੰਨ ਲਾ ਇੱਕ ਚਾਂਸ ਹੁੰਦਾ ਤੇ ਬੰਦੇ ਦੇ ਕੀ ਬੀਤੂ।
ਕੀ ਬੀਤਦੀ, ਸਹੀ ਗੱਲ ਈ।
ਬੜਾ ਬੜਾ।
ਗੁਰੂਆ ਰੋਟੀ ਨਹੀਂ ਲੰਘਦੀ, ਕਿਹਨੇ ਕਿਹਨੇ ਦੇਣਾ ਕਿ ਨਹੀਂ? ਤੂੰ ਖਾ ਕੇ ਫੀਮ ਦਾ ਡਲਾ ਚੰਦਰਿਆ ਵੀ ਜਾਂਦਾ ਸੀ।
ਆਹ ਲੋ ਜੀ, ਸਾਰੀ ਆਖ ਲੋ।
ਆਵੇ ਏਦਾਂ ਦੇ ਕਲਰ ਕਰਾ ਵਾਲ ਹੁਣ, ਮੇਰੀ ਗੱਲ ਮੰਨ ਲਾ। ਹੈਂ ਮੋਰ ਪੰਖੀਆ
ਉਹਨੇ ਕਹਾ ਮੈਂ ਤਾਂ ਕਹਿੰਦਾ ਕਲਰ ਕਰਨੇ
ਆ।
ਉਹ ਤੇ ਕਾਵੇ
ਇਧਰ ਐਟਮਾਂ ਵਾਕਿਆ ਬੜੀਆਂ ਖਾਂਦਾ ਇਹ ਵੀ।
ਰੋਟੀ ਦੀ।
ਪਰ ਉਹ ਰੋਟੀ ਦੇ ਵਿੱਚ ਆਉਂਦੀਆਂ ਐਟਮਾਂ ਕਹਿੰਦੇ ਵੀ ਭੁਜੀਆ ਆਉਣ ਦੇਗਾ।
ਆ ਚਾ ਚਾ।
ਕੇ ਫੀਮ ਦਾ ਡਲਾ ਚਾ ਬੋਲੀ ਜਾਂਦਾ ਸੀ। ਤੈਨੂੰ ਜਾਚ ਆ ਕੰਦੀ ਐਵੇਂ ਕੱਲ ਚੱਲੂਗੀ ਬਰਥਡੇ ਪਾਰਟੀ। ਬਰਥਡੇ ਮੇਰਾ ਉਹਦਾ ਹੈਗਾ ਸੀ 22 ਦਸੰਬਰ ਨੂੰ ਹੀ, ਅਸੀਂ ਨਹੀਂ ਮਨਾਇਆ ਵੀ, ਤੇ ਹੁਣ ਹੋ ਸਕਦਾ ਕੱਲ ਮਨਾਈਏ ਜਾਂ ਪਰਸੋਂ, ਸਲਾਹ ਮਸ਼ਵਰਾ ਚੱਲ ਰਿਹਾ ਆ, ਦੇਖਦੇ ਆਂ ਕੀ ਪ੍ਰੋਗਰਾਮ ਬਣਦਾ ਹੈ। ਠੀਕ ਹੈ ਨੀ ਗੱਲ? ਇੱਥੇ ਛੋਟਾ ਜਿਹਾ ਕੇਕ ਕੱਟ ਲਾਂਗੇ ਬਸ। ਅੱਜ ਭਾਜੀ ਦੇ ਪੈਰ ਨਹੀਂ ਲੱਗਣ ਦੇ ਥੱਲੇ। ਆਈ ਸ਼ਾਬਾਸ਼ ਏ।
ਭਾਜੀ, ਭਾਜੀ, ਤਾਲੂ ਦੇ ਵਿੱਚ ਲੁੜੀਆਂ ਪੈ ਜਾਣੀਆਂ ਜੇ।
ਨਹੀਂ ਬੰਦੇ ਭਾਈ।
ਬਸ ਕਰੋ ਮੇਰਾ ਭਰਾ ਬਣ ਕੇ, ਬੜੇ ਕਲਰ ਕਰ ਲਿਆ ਜੇ।
ਭਾਈ ਯਾਰ, ਬਸ ਕੱਲਾ ਕਰਨਾ ਐਸ਼।
ਉਹ ਨਹੀਂ ਆਉਣਾ ਵੇਲੀ।
ਜਾਂ ਐਸ਼ ਹੋਊਗੀ ਜਾਂ ਫਿਰ ਟਿੰਡ ਹੋਊਗੀ।
ਨਹੀਂ ਨਹੀਂ, ਹੁਣ ਆ ਜਾਣਾ, ਆ ਜਾਣਾ ਅੱਜ।
ਨਹੀਂ, ਭਰਤੀ ਬੋਲਣਾ ਦੇਖੋ।
ਹੈਂ?
ਖਾਣ ਦੀ ਭਰਤੀ ਬੋਲਣਾ।
ਆ ਖਾਣ ਦੀ ਤੇ ਭਰਤੀ ਹੈ ਹੀ ਆ ਵੀ, ਖਾਣ ਦੀ ਭਰਤੀ ਤੇਜ਼ ਆ ਪੂਰੀ।
ਕੀ ਖਾਧਾ ਆਪਾਂ?
ਤੁਸੀਂ ਖਾ ਲਈ ਰੋਟੀ ਕਿ ਨਹੀਂ?
ਤਿੰਨ ਵਾਰ ਚਾਹ ਪੀਤੀ ਆ।
ਓ ਲੋ।
ਤੇ ਤੇ ਦੋ ਖਾਧੇ ਪਰੌਂਠੇ ਮੈਡਮ ਲੈ ਕੇ ਆਈ।
ਹੁਣ ਸਾਗ? ਨਹੀਂ ਨਹੀਂ, ਸਾਗ ਨਾਲ ਨਹੀਂ ਖਾਧੀ ਹੁਣ?
ਚਾਰ ਖਾਧੀਆਂ ਸੀ, ਚਾਰ ਖਾਧੀਆਂ ਬਸ।
ਘਰੋਂ ਖਾ ਕੇ ਆਇਆ ਕਿ ਨਹੀਂ?
ਹਾਂ, ਚਾਰ ਖਾਧੀਆਂ ਸੀ।
ਉਹ ਤੇਰਾ ਭਲਾ ਹੋ ਜੇ। ਹਾਂ ਖੈਰ।
ਆਹਾ।
ਉਹ ਤਾਂ ਬੰਦੇ ਵੇਖ ਲੈ, ਚਲੋ ਮਹਾਰਾਜ ਇਹਨਾਂ ਦੀ ਭਰਾ ਲੰਮੀ ਉਮਰ ਕਰੇ। ਰੌਣਕੀ ਹੈ, ਰੌਣਕੀ, ਸਹੀ ਗੱਲ ਹੈ। ਰੋਂਦੇ ਨੇ ਹਸਾਉਣ ਵਾਲਾ ਉਹ ਤੇ ਵਿਚਾਰਾ ਬੰਦਾ ਗੋਡੇ ਆ ਕਿ ਨਹੀਂ? ਸਹੀ ਗੱਲ, ਇਹ ਤੇ ਗੱਲ ਹੈ। Sandeep ਕਰਵਾ ਰਹੀ ਆਪਣੇ ਨੇਲ ਆਰਟ। ਐਂਡ ਦੇਖੋ ਸੰਦੀਪ, ਸੰਦੀਪ ਤੇ ਐਵੇਂ ਨਹੀਂ ਕਰ ਸਕਦੇ। ਓਕੇ, ਕਿੱਦਾਂ ਕਿੱਦਾਂ ਕਰ ਦਿੰਦੇ ਆ?
ਫੋਸ਼ੀ ਫੋਸ਼ੀ।
ਰੋਣ ਮੇਰੀ ਕੁੜੀ ਵੇਂਦੀ ਆ ਵੀ ਯਾਰ ਕੌਣ ਨੇ।
ਰੱਖਿਆ ਇਹ ਕਹਿੰਦਾ
ਹਾਂ। ਚਲੋ ਜਾਓ ਜਾਓ, ਚਲ ਗਏ ਆ। ਲੈ ਵੀ ਸੇ ਸੁੰਨ ਮਸਾਨ ਪੈ ਗਈ ਕਿ ਨਹੀਂ?
ਘਰਦਿਆਂ ਨੂੰ ਕਹਿੰਦੇ ਨਹੀਂ ਇਹ ਆਈਟਮਾਂ ਕਿੱਥੋਂ ਆ ਗਈਆਂ।
ਵੇਲਾ ਜਾਣ ਦੀ ਦੇਰ ਹੋਈ ਆ।
ਕਲਾਇੰਟ ਵੀ ਆ ਗਿਆ ਤੇ ਬਲੌਗ ਵੇਖਦੇ ਆ, ਬਹੁਤੀ ਸ਼ੈਤਾਨੀ ਕਰਦਾ ਇਹ ਮੁੰਡਾ ਦੇ।
ਸਹੀ ਗੱਲ ਆ। ਕਲਾਇੰਟ ਵੀ ਬਹੁਤੇ ਜਿਹੜੇ ਨਹੀਂ ਅੱਧੇ ਇਹਦੇ ਕਰਕੇ ਆਉਂਦੇ ਆ ਭਾ। ਠੀਕ ਨੀ ਗੱਲ?
ਸਹੀ ਗੱਲ, ਇਹ ਸ਼ੈਤਾਨੀ ਬੜੀ ਕਰਦਾ।
ਇਹ ਵੀ ਭਰਾ ਚੰਗਾ ਜਿਹਾ ਸੁਭਾਅ ਦਾ।
ਚੱਲ ਨਹੀਂ ਆ, ਸੰਭਲ ਛੱਡਣ ਚੱਲਾਂ।
ਇਹ ਹੁਣ ਦੋਵੇਂ ਜਣੇ ਚੱਲੇ? ਅੱਛਾ ਅੱਛਾ, ਮੈਂ ਕਿਹਾ ਖਾਣ ਪੀਣ ਦਾ ਪ੍ਰੋਗਰਾਮ ਬਣਾਉਣ ਲੱਗੇ ਫੇਰ।
ਬੱਸੇ ਜਾਣਾ ਉਹਨੇ, ਸੰਭਲ ਛੱਡਣ ਚੱਲਾ।
ਅੱਛਾ ਅੱਛਾ, ਲਾਤੇ ਨੇਲ ਪੇਂਟ ਲਾਤੇ ਪੁੱਤ।
ਫੋਨ ਨਾ ਸੁੱਟ ਦੇ।
ਘਰ ਦੂਰ ਹੀ ਉਦਾਂ।
ਲਿਆ ਦਿਓ। ਇੱਧਰ ਵੇਖੋ, ਕਹਿੰਦੀ ਮੈਂ ਲਾਉਣੇ ਨੇਲ ਪੇਂਟ ਲਾਉਣ ਡਈ ਮੇਰੇ। ਕੀ ਕਰਨਾ ਫਿਰ ਹੁਣ? ਲਾ ਦੇ, ਲਾ ਦੇ। ਤੇ ਬਸ ਲੱਗ ਗਈ ਹੁਣ। ਚਲ ਦੇ ਦੋ ਹੁਣ ਬਸ। Thank you. ਇਹ ਵੀ ਲਾਵਾਂ ਲਿਆ। ਸ਼ਾਬਾਸ਼, ਓਕੇ ਹੋ ਗਿਆ। ਲਾਤੀ ਹੁਣ, ਬਸ ਕਰ। ਚੱਲ ਬਸ ਕਰ। ਲੈ ਆਪਣੀਆਂ ਹੋ ਗਈਆਂ ਹੁਣ ਜਾਣ ਦੀਆਂ ਤਿਆਰੀਆਂ, ਚੱਲੇ ਆ ਹੁਣ ਆਪਾਂ। ਟਾਈਮ ਪਤਾ ਨਹੀਂ ਕੀ ਹੋਇਆ ਜੀ। ਹਾਂ।
ਓਕੇ, ਮਿਲਦੇ ਆ ਸਵੇਰੇ।
ਚੰਗਾ ਜੀ ਭਾਜੀ, ਆਇਓ।
ਚੰਗਾ ਭਾਬੀ ਜੀ, ਸਤਿ ਸ਼੍ਰੀ ਅਕਾਲ, ਬਾਏ, ਗੁੱਡ ਨਾਈਟ।
ਆ
ਕੀ ਹਾਲ ਆ? ਆਇਓ ਉੱਤੇ ਆਜੋ।
ਨਹੀਂ ਕੋਈ ਨਾ, ਕੋਈ ਨਾ। ਇਹ ਕਹਿੰਦੀ ਲਵਲੀ ਘਰ ਜਾਣਾ, ਲੱਲੀ ਘਰ।
ਹਾਂ, ਕੀ ਹੋਇਆ?
ਮੈਂ ਰੁਕ ਜਾਂਦੇ।
ਮੈਂ ਚੱਲੀ ਲੱਲੀ ਘਰ ਤੇ।
ਚੱਲ ਗਿਆ ਮੁੰਡਾ?
ਨਹੀਂ, ਉੱਤੇ ਹੀ ਉਹ ਵੀ ਹਲੇ ਇਹ ਆਪਣੀ ਮੰਮੀ ਨਾਲ ਗੱਲ ਆਹਾ।
ਅੱਛਾ ਅੱਛਾ, ਕਿੱਦਾਂ ਠੀਕ ਹੈ ਹੁਣ? ਚਲੋ ਠੀਕ ਆ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਬਾਏ ਬਾਏ। ਸਹੀ ਹੁਣ ਅੱਜ ਮੈਨੂੰ ਵੀ ਗਰਮੀ ਜਿਹੀ ਸਗੋਂ ਲੱਗਣ ਡਈ ਹੁਣ ਤੇ।